ਦੇਖੋ, ਤੁਹਾਡੀ ਗੱਲ ਬਿਲਕੁਲ ਜਾਇਜ਼ ਵੀ ਹੈ ਤੇ ਅਸੀਂ ਲੱਗੇ ਵੀ ਹੋਏ ਹਾਂ। ਨਾਲ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਵੀ ਲੱਗਿਆ ਹੋਇਆ, ਉਹਨਾਂ ਤੇ ਵੀ ਹੈਲਪਲਾਈਨ ਨੰਬਰ ਤੇ ਕੰਪਲੇਂਟਾਂ ਕਾਫੀ ਆ ਰਹੀਆਂ ਨੇਗੇ ਤੇ ਸਾਡੇ ਕੋਲ ਵੀ ਪਬਲਿਕ ਆ ਕੇ ਕਾਫੀ ਜ਼ਿਆਦਾ ਕੰਪਲੇਂਟਾਂ ਕਰਦੀ ਹੈ। ਤੇ ਜਿਸ ਨੂੰ ਅਸੀਂ ਪਹਿਲ ਦੇ ਆਧਾਰ ਤੇ, ਕਿਉਂਕਿ ਅੱਜ ਕੱਲ੍ਹ ਲੋਕੀ ਬਾਈਕ ਚਲਾਉਂਦੇ ਨੇ ਤੇ ਚਾਈਨਾ ਡੋਰ ਨਾਲ ਬੜੇ ਕਾਫੀ ਵਾਰੀ ਹਾਦਸੇ ਹੋ ਚੁੱਕੇ ਨੇਗੇ, ਤੇ ਅਸੀਂ ਆਪਣੀ ਜਿਹੜੀ ਹੈਗੀ ਹੈ ਤਿੱਖੀ ਨਜ਼ਰ ਪੂਰੀ ਰੱਖੀ ਹੋਈ ਹੈ ਲੋਕਾਂ ਦੇ। ਈਵਨ ਕਿ ਅਸੀਂ ਤਾਂ ਹੁਣ ਘਰਾਂ ਦੀ ਛੱਤਾਂ ਤੇ ਜਾ ਕੇ ਵੀ ਜਿਹੜਾ ਕੋਈ ਪਤੰਗ ਚੜਾਉਂਦਾ ਹੋਊਗਾ ਬੱਚਾ, ਉਹਦੇ ਘਰਾਂ 'ਤੇ ਜਾ ਕੇ ਵੀ ਅਸੀਂ ਜਿਹੜੀ ਡੋਰ ਹੈ ਚੈੱਕ ਕਰਨੀ ਹੈ, ਤੇ ਜਿਹਦੇ ਕੋਲ ਵੀ ਚਾਈਨਾ ਡੋਰ ਫੜੀ ਗਈ ਹੈ ਤੇ ਉਹ ਆਪ ਆਪਣੀ ਜਿਹੜੀ ਹਰਕਤ ਦਾ ਜ਼ਿੰਮੇਵਾਰ ਹੋਊਗਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਪਬਲਿਕ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕੋਈ ਵੀ ਵਿਅਕਤੀ ਚਾਈਨਾ ਡੋਰ ਦਾ ਇਸਤੇਮਾਲ ਨਾ ਕਰੇ। ਇਸ ਦੇ ਨਾਲ ਪੰਛੀਆਂ ਦਾ ਵੀ ਤੇ ਵਾਤਾਵਰਨ ਦਾ ਵੀ ਬੜਾ ਜਿਹੜਾ ਹੈਗਾ ਖਰਾਬ ਹੁੰਦਾ ਹੈ, ਤੇ ਨਾਲ ਹੀ ਜਿਹੜੇ ਆਪਣੇ ਬਾਈਕ ਸਵਾਰ ਲੋਕੀ ਨੇ ਉਹਨਾਂ ਦੇ ਕਾਫੀ ਜ਼ਿਆਦਾ ਨੁਕਸਾਨ ਹੁੰਦਾ ਹੈਗਾ, ਤੇ ਇਹ ਇਹਨੂੰ ਨਾ ਵਰਤਣ। ਜਿਹਦੇ ਕੋਲ ਫੜੀ ਗਈ ਹੈ, ਦੁਬਾਰਾ ਫਿਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੂੰਗਾ, ਉਹਦੇ ਖਿਲਾਫ ਅਸੀਂ ਸਖਤ ਤੋਂ ਸਖਤ ਐਕਸ਼ਨ ਲਵਾਂਗੇ।